ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। ਗਾਂ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਮੱਝਾਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੇ, ਨਹੀਂ ਤੇ ਇੱਥੇ ਸਾਰੀਆਂ ਸੂਈਆਂ ਵੀ, ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਭਾਜੀ।
ਸਭ ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਹਾਂ, ਤਿੰਨ ਝੋਟੀਆਂ ਤੇ ਇੱਕ ਵੈੜ ਹੈ ਆਪਣੇ ਕੋਲ।
ਪਹਿਲਾਂ ਕਿਹੜੀ ਵਿਖਾ ਦਈਏ ਜੀ?
ਵੈੜ ਤੋਂ ਕਰ ਲਈਏ ਸ਼ੁਰੂਆਤ।
ਚਲੋ ਫਿਰ ਉਧਰੋਂ ਕਰ ਲਓ।
ਹਾਂਜੀ।
ਗੱਭਣ ਆਏ?
ਗੱਭਣ ਆ ਭਾਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਦੁੱਧ ਮੇਰੇ ਕੋਲ ਨਾ ਤੋਕੜ ਵੱਛੀ ਖੜੀ ਸੀ ਵੀਰਾਂ ਨੇ।
ਅੱਛਾ।
ਜਿੱਦਣ ਮੈਂ ਲਿਆਇਆ ਭਾਜੀ 7 ਕਿਲੋ ਦੁੱਧ ਸੀ ਸਿਰਫ।
ਹਾਂਜੀ।
12 ਕਿਲੋ ਭਾਜੀ ਤੋਕੜ ਵੱਛੀ ਦੁੱਧ ਦਿੰਦੀ ਰਹੀ ਆ।
ਅੱਛਾ।
ਉਦੋਂ ਸੂਈ ਸੀ 3-4 ਮਹੀਨਿਆਂ ਦੀ।
ਅੱਛਾ।
ਉਦੋਂ ਹੀ ਭਾਜੀ 12 ਕਿਲੋ ਦੁੱਧ ਦੇ ਉਹਨਾਂ ਵੀਰਾਂ ਕੋਲ ਚਲ ਗਈ ਸੀ।
ਅੱਛਾ।
ਕਿਉਂਕਿ ਜਾਤ ਨਸਲ ਵਾਲੀ ਵੱਛੀ ਆ, ਦੂਜੇ ਸੂਏ ਨੇ ਸੂਣਾ ਹੈ।
ਅੱਛਾ।
ਭਾਜੀ ਜੇ ਤੋਕੜ ਹੀ 12-13 ਕਿਲੋ ਦੁੱਧ ਉਹਨਾਂ ਕੋਲ ਦਿੰਦੀ ਰਹੀ ਆ, ਤੇ ਐਰਕੀ ਭਾਜੀ ਕਿਉਂ ਨਾ ਵੱਛੀ ਦੁੱਧ ਮੰਨ ਲਓ 16-17 ਕਿਲੋ ਭਰ ਦੂਗੀ।
ਹਾਂਜੀ। ਹਾਂਜੀ ਹਾਂਜੀ।
ਹਾਂ, ਬਾਕੀ ਭਾਜੀ 13-14 ਕਿਲੋ ਦੁੱਧ ਤੋਂ ਤੇ ਕਦੇ ਵੀ ਨਹੀਂ ਨਾ ਜਾਂਦੀ ਵੱਛੀ।
ਤੇ ਆ ਥਣ ਤੇ ਦੇਖ ਸਕਦੇ ਲਾਗੇ ਤੋਂ ਆਪਾਂ।
ਇੱਧਰ ਦੇਖੋ, ਅਜੇ ਭਾਜੀ ਸ਼ਹਿਦ ਆਉਣ ਡਿਆ, ਚੌਂ ਥਣਾਂ ਦੀ ਗਾਰੰਟੀ ਫੁੱਲ ਆ।
ਠੀਕ ਹੈ ਜੀ।
ਕੋਈ ਟਿੱਪ ਕੇ ਲੈ ਜੇ ਉਹਦੀ ਮੁੱਕ ਜੂਗੀ, ਜਿਹੜਾ ਇੱਥੋਂ ਟਿੱਪ ਲੂ ਉਹਦੀ ਮੁੱਕ ਜੂ, ਜਿਹੜਾ ਕੋਈ ਸਾਡੀ ਆਨਲਾਈਨ ਜਾਊ ਵੱਛੀ ਗੱਭਣ, ਥਣਾਂ ਦੀ ਭਾਰ ਦੀ ਫੁੱਲ ਗਾਰੰਟੀ ਭਾਜੀ ਹੋਊਗੀ।
ਹਾਂਜੀ। ਖੋਲੋ ਫਿਰ ਤੋਰ ਦਈਏ।
ਹਾਂਜੀ, ਵੱਛੀ ਭਾਜੀ ਸਾਂਭਣ ਵਾਲੀ ਆ, ਕੋਈ ਦਿਨ ਲੈ ਜੇ 12 ਦਿਨ ਲੈ ਜੇ 13।
ਹਾਂਜੀ।
ਹਾਂਜੀ ਹਾਂਜੀ, ਦਿਨ 12-13 ਘੱਟ ਆ ਇਹਦੀ ਤਰੀਕ 'ਚ।
ਅੱਛਾ।
ਉਹਨਾਂ ਦੇ ਕੋਲ ਭਾਜੀ ਜਾ ਕੇ ਬਣੀ ਸੀ, ਚੌਂ ਪੰਜਾਂ ਮਹੀਨੇ ਸੂਈ ਜਦੋਂ ਮੈਂ ਉਹਨਾਂ ਨੂੰ ਦਿੱਤੀ ਆ।
ਅੱਛਾ।
ਤੇ ਵੱਛੀ ਦੁੱਧ ਕਰਤੂਤ ਵਾਲੀ ਬੜੀ ਨਿਕਲੀ ਆ। ਮੂੰਹ ਮਾਂ ਕਿੱਡਾ ਸੋਹਣਾ, ਕਾਲੀ ਕਿਤੇ ਭਾਜੀ ਵੇਖੋ, ਕਾਲੀ ਡੱਬੀ। ਆ ਜਾ
ਬਾਕੀ ਚਲੋ ਇਹ ਆ ਵੀ ਕੱਦ ਵਜਨ ਦੀ ਚੰਗੀ ਆ।
ਭਾਜੀ, ਜਿੰਨੀ ਵੀ ਹੈਗੀ ਨਾ ਸਾਫ ਆ ਵੱਛੀ।
ਅਜੇ ਚਲੋ ਦਿਨ 10-12 ਖੜਦੀ ਆ।
ਹਾਂ, ਦੂਜੇ ਸੂਏ ਪ੍ਰੋਪਰ ਵੱਛੀ ਨੇ ਸੂਣਾ ਜੀ। ਤੇ ਮੂੰਹ ਮਾਂ ਬੜਾ ਸੋਹਣਾ ਵੇਖੋ। ਆ ਜਾ
ਕੱਦ ਕਾਠ ਬੇਲ ਦੀ ਚੰਗੀ ਆ, ਥੱਲਿਓਂ ਚੰਗੀ ਭਰ ਜਾਊਗੀ।
ਭਾਜੀ, ਝੂਠ ਮਾਰ ਕੇ ਨਹੀਂ ਡੰਗਰ ਦੇਈਦਾ ਤੁਹਾਡੇ ਸਾਹਮਣੇ।
ਹਾਂਜੀ।
ਆਪਾਂ ਤੋਕੜਾਂ ਵੀ ਵੇਚਦੇ ਰਹੇ ਤੁਹਾਡੇ ਸਾਹਮਣੇ ਹਨਾ।
ਹਾਂਜੀ।
ਹੁਣ ਭਾਜੀ ਕਿਰਪਾ ਮਾਰੇ ਸੱਜਰਾਂ ਮਈਆਂ ਲਿਆਉਣ ਡਿਆ, ਤੁਹਾਨੂੰ ਪਤਾ ਲੱਖੋਂ ਬਾਹਰ ਵੀ ਵਿਕਦੀਆਂ, ਅੰਦਰ ਵੀ ਵਿਕਦੀਆਂ ਹਨਾ। ਭਾਜੀ ਝੂਠ ਕਾਹਦੇ ਵਾਸਤੇ ਮਾਰਨਾ ਭਾਜੀ, ਸੱਚੇ ਸੁੱਚੇ ਆ ਤੇ ਫੇਰ ਹੀ ਭਾਜੀ ਇੱਥੋਂ ਤੱਕ ਪਹੁੰਚੇ ਆਪਾਂ।
ਹਾਂਜੀ ਹਾਂਜੀ। ਇਹ ਆ ਵੀ ਜੋ ਚੀਜ਼ ਹੈਗੀ ਉਹੀ ਦੱਸ ਕੇ ਦਿਓ।
ਹਾਂ ਨਾ ਨਾ ਭਾਜੀ, ਦੁੱਧ ਭਾਜੀ 13-14 ਕਿਲੋ ਜੇ ਰਮਾਨ ਨਾਲ ਵੱਛੀ ਇੰਨੇ ਕੁ ਵਜੂਦ, ਜਿੰਨੇ ਕੁ ਇਹਦਾ ਵਜੂਦ ਆ, ਕੱਦ ਕਾਠ ਪੂਰਾ ਹੈ।
ਹਾਂਜੀ।
ਬਾਕੀ ਭਾਜੀ ਤੇ 14 ਕਿਲੋ ਦੁੱਧ ਚਵਾ ਦੇ ਤੇ ਬੜਾ ਦੁੱਧ ਆ ਭਾਜੀ ਵੱਛੀ ਦਾ।
ਅੱਛਾ।
ਹਾਂ, ਬਾਕੀ ਕੋਈ ਇਹਦੀ ਸੇਵਾ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਸੇਵਾ ਭਾਜੀ, ਸੇਵਾ ਦੇ ਨਾਲ ਭਾਜੀ ਸਭ ਕੁਝ ਹੋ ਜਾਂਦਾ ਹੈ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਤੇ ਚੋਣ ਭਾਜੀ ਏਡੀ ਪੋਲੀ ਸੀ ਨਾ ਕਿਤੇ, ਮੈਂ ਨਾ ਕਿਤੇ ਓਕੇ ਆ।
ਅੱਛਾ।
ਤੇ ਗਾਰੰਟੀ, ਜਿਹੜੀ ਚੀਜ਼ ਦੀ ਗਾਰੰਟੀ ਦਿੱਤੀ ਜਾਵੇ ਉਹਦੀ ਗਾਰੰਟੀ ਦੇਈ ਦੀ।
ਹਾਂਜੀ, ਇਧਰ ਫਿਰ ਨਿੰਬੂ ਵਰਗਾ ਬਹਾਨਾ, ਇਹਦੇ ਭਰਨੀ ਬੈਠ ਤੇ।
ਇਹ ਤਿਆਰ ਹੋਣੀ ਆ ਪੂਰੀ ਤੇ।
ਹਾਂ, ਇਹਦਾ ਭਾਜੀ ਮੁੱਲ ਵੱਛੀਆਂ ਇਹੋ ਜਿਹੀਆਂ ਮੈਂ ਕੱਲ ਵੇਖਣ ਡਿਆ ਵੀਡੀਓ, 62 ਦੀ 63 ਦੀ ਵੀ ਮੁੱਲ ਵੀਰ ਘਰਾ ਕਰੀ ਜਾਂਦੇ ਆ।
ਹਾਂਜੀ ਹਾਂਜੀ
ਤੇ ਭਾਜੀ ਜਿਹੜੀ 62 63 ਵੀਰ ਭਰਾ ਮੁੱਲ ਕਰਨ ਡਿਆ, ਤੁਹਾਨੂੰ ਪਤਾ 50 ਤੋਂ 52 53 ਹਜ਼ਾਰ ਤੋਂ ਤੇ ਘੱਟ ਵਿਕਣੀ ਨਹੀਂ ਕੋਈ ਵੀ।
ਹਾਂਜੀ
ਤੇ ਮੁੱਲ ਭਾਜੀ ਅਸੀਂ ਇਹਦਾ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਹਾਲ ਦੀ ਘੜੀ ਭਾਵੇਂ 52 ਭਾਵੇਂ 53, 50 ਚੋਂ 3 ਛੱਡਾਂਗੇ, 47,000 ਦੀ ਵੱਛੀ ਦੇ ਦਈਏ।
ਹਾਂਜੀ। 45,000 ਦੀ ਦੇ ਦਈਏ।
ਭਾਜੀ ਹਾਂ ਨਾ 43,000 ਦੀ ਵੱਛੀ ਦੇ ਦਈਏ, 43,000 ਦੀ ਅੱਜ ਵੱਛੀ ਦੇ ਦਾਂਗੇ।
ਅੱਛਾ, 43,000 ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਮੈਂ ਨਾ ਭਾਜੀ ਮੌਕੇ ਤੇ ਨਹੀਂ, ਪੂਰੇ 40,000 ਦੀ ਜਿਹਨੂੰ ਚੰਗੀ ਲੱਗਦੀ ਨਾ ਉਹ ਮੇਰਾ ਵੀਰ ਫੋਨ ਲਾ ਲੇ।
ਅੱਛਾ
ਐਵੇਂ ਭਾਜੀ 37 38 ਨਾ ਕੋਈ ਮੇਰਾ ਵੀਰ ਲਾਵੇ, ਆਪਣੇ ਰੇਟ ਹੁੰਦੇ ਜੇ ਪਹਿਲੋਂ ਗੱਲ ਕੀਤੀ ਜੇ ਨਿੱਕੇ ਨਿੱਕੇ ਹੀ।
ਅੱਛਾ, ਠੀਕ ਆ,
ਮੁੱਲ ਭਾਜੀ ਮੈਂ ਮੁੱਲ ਨਹੀਂ ਕਰਦਾ, ਮੈਂ ਜਿਹੜਾ ਲੈ ਲੈਣਾ ਨਾ ਵਿੱਚੋਂ ਮਾਣ ਤਾਣ ਕੋਈ 500-700 ਦਾ ਉਧਰ ਉਧਰ ਹੀ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ, ਜਿਹੜਾ ਕੰਮ ਹੋ ਹੀ ਜਾਣਾ ਬਸ। ਹਾਂ, ਆਹ ਭਾਜੀ ਪਹਿਲਣ ਝੋਟੀ ਜੀ,
ਤੇ ਹੁਣ ਆ ਝੋਟੀ ਵਿਖਾਈਏ, ਬਿਲਕੁਲ ਗੋਲ ਸਿੰਗ ਦੀ ਸੋਹਣੀ ਝੋਟੀ ਆ ਜਿਹੜੀ।
ਪਹਿਲਣ ਝੋਟੀ ਮਗਰ ਕੱਟੀ ਇਹਦੇ 12 13 14 ਦਿਨ ਭਾਜੀ ਸੂਈ ਨੂੰ ਹੋ ਗਏ ਜੀ।
ਠੀਕ ਹੈ ਜੀ।
ਕੱਟੀ ਵਿਖਾਓ ਕਿਸ ਤਰ੍ਹਾਂ ਦੀ ਮਗਰ, ਦੁੱਧ ਚੰਗਾ ਛੱਡਿਆ ਕੱਟੀ ਨੂੰ, 13 14 ਦਿਨ ਸੂਈ ਨੂੰ ਹੋਏ ਜੀ।
ਮਗਰ ਕੱਟੀ ਚੰਗੀ, ਦੁੱਧ ਚੰਗਾ ਛੱਡਿਆ ਕੱਟੇ। ਤੇ ਦੁੱਧ?
ਦੁੱਧ ਭਾਜੀ ਇੱਕੋ ਕਹਿਣ ਨੂੰ ਤੇ ਭਾਵੇਂ ਦੁੱਧ ਤੇ ਬੜੀ ਤਰ੍ਹਾਂ ਹੁੰਦਾ ਹੈ, ਭਾਵੇਂ ਕਹਿਣ ਨੂੰ 11 ਕਹਿ ਲਓ 12 ਕਹਿ ਲਓ, ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਹਾਂਜੀ,
9 ਕਿਲੋ ਭਾਜੀ ਦੁੱਧ ਜੀ।
ਪੱਕਾ ਦੁੱਧ ਤਿਆਰ ਜਿਹੜਾ।
ਮੈਂ ਨਾ ਭਾਜੀ 9 ਕਿਲੋ ਦੁੱਧ ਆ, ਠੰਡੀ ਧੀਰੀ ਕੱਟੀ ਭਾਜੀ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਮੈਂ ਨਾ ਭਾਜੀ ਕਿਤੇ ਚਵਾ ਦਾ ਗਲਤ ਨਹੀਂ ਡੰਗਰ ਲੈਣਾ।
ਅੱਛਾ, ਠੀਕ ਹੈ, ਖੋਲੋ ਫਿਰ ਤੋਰ ਦਈਏ।
ਹਾਂਜੀ ਹਾਂਜੀ ਹਾਂਜੀ। ਚੱਲ
ਬਾਕੀ ਥਣ ਵੀ ਬੜਾ ਪਿਆਰਾ ਵਾ ਇਹਦਾ ਵੀ, ਤੇ ਉਸ ਤਰ੍ਹਾਂ ਜੰਮੀ ਪਲੀ ਚੰਗੀ ਆ।
ਭਾਜੀ ਚੋਣ ਹੀ ਬੜੀ ਕੱਟੀ ਦੇ, ਮਾੜਾ ਲਵਾ ਦਿੰਨੇ ਬੱਚਾ ਖਲੋ ਜਾਓ ਇੱਕ ਮਿੰਟ। ਹਾਂਜੀ,
ਬੱਚਾ ਲਾ ਕੇ ਕਹਿੰਦੇ ਦਿਖਾ ਦਿਆਂਗੇ।
ਪਹਿਲਣ ਕੱਟੀ ਭਾਜੀ, ਬਾਹਰ ਕੱਢ ਕੇ ਥੱਲੇ
ਨਹੀਂ,
ਦੁੱਧ ਵਾਲੀ ਭਾਜੀ ਝੋਟੀ ਆ, ਦੁੱਧ ਕੱਟੀ ਨੇ 2 ਕਿਲੋ ਹੋਰ ਟਾਪ ਮਾਰਨੀ ਆ। 11 ਕਿਲੋ ਦੁੱਧ ਭਾਜੀ, 11 ਕਿਲੋ ਜਿੰਨਾ ਕੁ ਭਾਜੀ ਜਿੰਨਾ ਕੁ ਚੋਣਾ ਇਹਨੇ।
ਠੀਕ ਹੈ।
ਗੱਲ ਭਾਜੀ ਕੀਤੀ ਮੁੰਡੇ ਥੋੜੇ ਹੋ ਜਾਂਦੇ ਨਾ, ਫਿਰ ਨਜ਼ਾਰਾ ਹੁੰਦਾ ਹੈ। ਜਿਹੜੀ ਭਾਜੀ ਗੱਲ ਹੋਈ ਹੋਵੇ ਨਾ,
ਬਾਕੀ ਉਸ ਤਰ੍ਹਾਂ ਇਹ ਆ ਵੀ ਜੰਮੀ ਪਲੀ ਚੰਗੀ ਆ।
ਪਤਾ ਕੀ ਗੱਲ ਹੈ, ਜਿਹੜੀ ਗੱਲ ਕੀਤੀ ਹੋਵੇ ਨਾ ਵੀਡੀਓ ਦੇ ਵਿੱਚ, ਹੁਣ ਭਾਜੀ ਕਹਿਣ ਨੂੰ ਅਸੀਂ 13 14 ਕਹਿ ਦਈਏ, ਸਾਡਾ ਤੇ ਮੂੰਹ ਹੀ ਹਿੱਲਣਾ, ਪਰ ਗਲਤ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ ਹਾਂਜੀ,
11 12 ਕਿਲੋ ਵਾਲੀ ਝੋਟੀ ਹੈਗੀ ਜੀ। ਹਾਂ, ਕਿਉਂਕਿ ਭਾਜੀ ਅਜੇ ਕੱਟੀ ਨੇ ਮੰਨ ਲਓ ਕੋਈ 2 ਕਿਲੋ ਵਧਣਾ, ਮੈਲਾ ਮੂਲਾ ਛਾਲਾ ਮਾਰਿਆ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂ, ਤੇ ਬਾਕੀ ਕੱਟਾ ਮਾੜਾ ਲਾ ਦਈਏ ਕੱਟੀ।
ਦਿਖਾ ਦਿਓ ਇੱਕ ਵਾਰੀ।
ਆ ਜਾ ਆ ਜਾ ਆ ਜਾ ਆ ਜਾ, ਆਹ ਬੋਲੀ
ਆਹ ਜਿਹੜੀ ਕੱਟੀ ਆ ਮਗਰ, ਕੱਟੀ ਉਸ ਤਰ੍ਹਾਂ ਚੰਗੀ ਜੰਮੀ ਪਲੀ ਹੈ। ਪਸਮ ਗਈ ਜੀ ਵੀਰ ਜੀ?
ਜੀ, ਆ ਜਾਓ।
ਚਲੋ ਬੰਨੋ।
ਵੇਖੋ ਥਣ ਕੱਟੀ ਦਾ।
ਬਾਕੀ ਠੰਡੀ ਸੀਲ ਆ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਭਾਜੀ ਕੋਈ ਇਹ ਨਾ ਗੱਲ ਆਖੇ ਵੀ ਆਹ ਮੰਨ ਲਓ ਧਾਰ ਥੋੜੀ ਜਿਹੀ ਬਰੀਕ ਆਉਂਦੀ ਆ, ਆਹ ਥੋੜਾ ਜਿਹਾ ਮੇਰਾ ਤੁਹਾਨੂੰ ਪਤਾ ਸੱਟ ਥੋੜੀ ਜਿਹੀ ਆ।
ਹੱਥ ਤੇ ਸੱਟ ਲੱਗੀ ਸੀ ਜਿਹੜੀ।
ਹਾਂ, ਮੈਂ ਪੱਟੀ ਅੱਜ ਖੋਲਤੀ ਆ ਤੇ ਬਾਕੀ ਧਾਰ ਚਵਾਈ ਇਧਰ ਰੱਖੋ ਕੱਟੀ ਦੀ, ਇਧਰ ਰੱਖੋ, ਕੋਈ ਏਡੀ ਗੱਲ ਨਹੀਂ ਹੈਗੀ।
ਠੀਕ ਹੈ,
ਮਜ਼ਾ ਬੜਾ ਆਉਂਦਾ ਭਾਜੀ ਚੋਣ ਦਾ ਤੇ ਝੋਟੀ ਪਸਮਾ ਪਾਉਂਦੀ ਕਿਤੇ ਐ ਨਜ਼ਾਰਾ ਆਉਂਦਾ, ਪਤਾ ਲੱਗਦਾ ਚੋਣ ਡਿਆ ਬੰਦਾ ਤੇ।
ਠੀਕ ਹੈ, ਠੀਕ ਹੈ। ਚਲੋ ਦੱਸੀਏ ਫਿਰ ਮੁੱਲ ਇਹਦਾ ਵੀ ਆਪਾਂ। ਇੱਕ ਵਾਰੀ ਪਿੱਛੋਂ ਇੱਧਰ ਨੂੰ ਕਰ ਦੋ,
ਹਾਂਜੀ, ਇੱਕੋ ਮਿੰਟ।
ਫੇਰ ਕਹਿੰਦੇ ਵੀ ਇੱਕ ਵਾਰੀ ਦਿਖਾ ਹੀ ਦਈਏ। ਆ ਜੋ ਲੈ
ਭਾਜੀ ਅਸੀਂ ਤੇ ਆਖ ਦਿੰਦੇ, ਤੁਸੀਂ ਵੀ ਆਖ ਦਿੰਦੇ ਵੀ ਤਸੱਲੀ ਕਰੋ ਕਿ ਨਹੀਂ ਭਾਜੀ?
ਹਾਂਜੀ ਹਾਂਜੀ।
ਅਸੀਂ ਪੈਸੇ ਦੇ ਆਏ, ਕਿਸੇ ਵੀਰ ਨੇ ਸਾਨੂੰ ਦੇਣੇ ਆ, ਅਸੀਂ ਤਾਂ ਕਰਕੇ ਆਨੇ ਆਪਣੀ ਤਸੱਲੀ ਕਰਕੇ ਖੜੋ ਇੱਥੋਂ ਡੰਗਰ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਕੱਟੀ ਦਾ ਮੁੱਲ ਵੇਚਣ ਨੂੰ ਤੇ ਭਾਵੇਂ ਕੱਟੀ 80-82 ਹਜ਼ਾਰ ਦੀ ਵੇਚ ਦਈਏ, ਪਰ ਭਾਜੀ ਭਾਣਾ ਵੱਜਾ ਹੋਵੇ ਨਾ ਡੰਗਰ ਤੇ ਭਾਣਾ ਦੇ ਛੱਡੀਦਾ।
ਹਾਂਜੀ।
ਇਹੋ ਜਿਹੀਆਂ ਕੱਟੀਆਂ ਮੈਂ 80-82 ਤੋਂ ਬਾਹਰ ਵੇਚ ਛੱਡੀਆਂ ਜੀ, ਪਰ 80,000 ਚੋਂ ਭਾਜੀ ਮੈਂ 4,000 ਇਹਦੀ ਛੋਟ ਕਰੂੰਗਾ, 76,000 ਦੀ ਕੱਟੀ ਦੇ ਦਾਂਗੇ।
ਅੱਛਾ, ਠੀਕ ਆ। 76,000 ਦੀ? 75 ਦੀ ਦੇ ਦਈਏ।
75 ਦੀ ਦੇ ਦਈਏ, ਹੋਰ ਭਾਜੀ 1000 ਛੱਡ ਦਈਏ।
ਹਾਂਜੀ। ਅੱਛਾ, 74 ਦੀ।
ਹਾਂ ਨਾ ਜਿਹੜੀ ਦੇਣੀ ਨਾ ਕੱਟੀ 73 ਦੀ ਭਾਜੀ ਦੇ ਦਾਂਗੇ।
ਹਾਂਜੀ। ਅੱਛਾ, 73,000 ਦੀ।
73,000 ਦੇ ਭਾਜੀ 150 ਰੁਪਈਆ ਮਾਨਤਾ ਨਹੀਂ ਹੋਣਾ ਜੀ।
ਠੀਕ ਆ।
ਹਾਂਜੀ ਜੀ, ਜ਼ਿਆਦਾ ਨਹੀਂ ਗੁੰਜਾਇਸ਼ ਹੈਗੀ ਭਾਜੀ।
ਬਾਕੀ ਚਲੋ ਸੋਹਣੀ ਝੋਟੀ ਆ, ਗੋਲ ਸਿੰਗ ਦੀ ਝੋਟੀ।
ਹਾਂ, ਸੋਹਣੀ ਝੋਟੀ ਭਾਜੀ, ਇਸ ਤਰ੍ਹਾਂ ਦੀਆਂ ਝੋਟੀਆਂ ਨਾ ਮੈਂ ਭਾਜੀ 80-82 ਦੀਆਂ ਵੇਚ ਛੱਡੀਆਂ ਜੀ, ਪਰ ਭਾਜੀ ਪਿੱਛੋਂ ਜਦੋਂ ਡੰਗਰ ਥੋੜਾ ਢਿੱਲਾ ਮਿਲਿਆ ਤੇ ਢਿੱਲਾ ਹੀ ਦੇ ਛੱਡੀਦਾ।
ਹਾਂਜੀ। ਅੱਛਾ,
ਕਿਉਂ ਵੀਰ ਭਰਾ ਸਾਰੇ ਵੀਡੀਓ ਵੇਂਹਦੇ, ਮੁੜ ਕਹਿੰਦੇ ਇੰਨੇ ਪੈਸੇ ਕੱਢ ਲਏ ਨੇ।
ਠੀਕ ਹੈ ਜੀ। ਤੇ ਹੁਣ ਨੀਲੀ ਦੀ ਝੋਟੀ ਆ ਗਈ।
ਆਹ ਭਾਜੀ ਨੀਲੀ ਰਾਵੀ ਝੋਟੀ ਜੇ, ਇਹ ਵੀ ਭਾਜੀ ਪਹਿਲਣ ਕੱਟੀ ਜੇ।
ਇਹ ਥੋੜਾ ਉੱਚਾ ਬੱਚਾ ਜੇ।
ਇਹ ਭਾਜੀ ਉਹ ਬੱਚਾ ਜੇ, ਇਹਦੇ ਮਗਰ ਕੱਟੀ, ਇਹਦੇ ਮਗਰ ਕੱਟੀ ਵੇਖੋ ਕਿੰਨੀ ਸੋਹਣੀ
ਮਗਰ ਕੀ ਜੇ? ਇਹਦੇ ਮਗਰ ਵੀ ਕੱਟੀ ਹੈ, ਪਲੀ ਪਲੋਸੀ ਕੱਟੀ ਆ ਮਗਰ।
ਭਾਜੀ, ਪਿਓਰ ਕੇ ਤਾਣ ਕਿਤੇ ਗੁਲਾਬੀ ਥਣ ਵੇਖੋ, ਗੁਲਾਬੀ ਮੂੰਹ ਇਹਦਾ।
ਬਾਕੀ ਸੋਹਣੀ ਝੋਟੀ ਆ, ਗਾਂ ਕਿਸੇ ਨੇ ਬੱਚੇ ਵੀ ਚਲੋ ਚੰਗੇ ਲੈਣੇ ਆ, ਉਹਦੇ ਲਈ ਚੰਗੀ।
ਚੰਗੇ ਭਾਜੀ ਬੱਚਿਆਂ ਵਾਲੀ ਆ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਦੇ ਜਿਹੜੇ ਆਪਾਂ ਦੇਖ ਸਕਦੇ ਆ। ਅਗਲੇ ਥਣ ਇੱਕੋ ਜਿਹੇ ਆ, ਮਗਰਲੇ ਥਣ ਇੱਕੋ ਜਿਹੇ ਆ।
ਨਵੀਂ ਭਾਜੀ ਝੋਟੀ ਆ, ਦੁੱਧ ਇਹਦੇ ਥੱਲੇ ਵੀਰ ਉਹ ਆਂਦੇ ਵੀ ਹੈਗਾ ਸੀ 9 ਕਿਲੋ। ਇਹ ਭਾਜੀ ਝੋਟੀ ਨੂੰ ਚੌਥਾ ਦਿਨ ਹੋ ਜਾ ਬਣੀ, ਬਣ ਗਈ ਜੇ ਗਾਂ।
ਹਾਂਜੀ। ਅੱਛਾ
ਹਾਂਜੀ, ਗਾਂ ਬਣੀ ਜੇ, ਕੱਟੀ ਤੇ ਮਿਲਦੀ ਦੋਵੇਂ ਟਾਈਮ ਕਿਤੇ ਚੋਣ ਇਹ ਵੀ ਬੜੀ ਪੋਲੀ ਹੋਊਗੀ।
ਅੱਛਾ।
ਹਾਂਜੀ ਹਾਂਜੀ।
ਹੁਣ ਕਿੰਨਾ ਦੁੱਧ?
ਹੁਣ ਭਾਈ 7 ਕਿਲੋ ਦੁੱਧ ਜੇ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਬਾਕੀ ਭਾਜੀ ਇਹਨਾਂ ਨੇ ਵੰਡ ਵੁੰਡ ਕੀਤਾ ਜੇ ਬੰਦ, ਤੇ ਆਪਣੇ ਕੋਲ ਜੇ ਰਾਤੀ ਆਈ ਆਪਾਂ ਤੇ ਤੁਹਾਨੂੰ ਪਤਾ ਵੀ ਜੇ ਦਿਹਾੜੀ ਪਿਆ ਤੇ 2 ਕਿਲੋ ਦੁੱਧ ਵੱਧ ਜਾਣਾ ਝੋਟੀ ਨੇ।
ਅੱਛਾ, ਠੀਕ ਹੈ।
ਜਾਤ ਨਸਲ ਵਾਲੀ ਭਾਜੀ ਝੋਟੀ ਪਹਿਲਾਂ ਭਾਜੀ 7 ਕਿਲੋ ਦੁੱਧ ਹੋਊ ਪਾਣੀ ਵਰਗਾ ਠੰਡਾ ਕਰਕੇ।
ਸੋਹਣੀ ਝੋਟੀ, ਨਵੀਂ ਝੋਟੀ ਆ ਜਿਹੜੀ। 7 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ, 7 ਕਿਲੋ ਹੋਊਗਾ ਦੁੱਧ ਪੱਕਾ। ਬਿੱਲੀਆਂ ਅੱਖਾਂ ਵਾਲੀ ਝੋਟੀ ਆ, ਪਹਿਲੇ ਸੂਏ ਜੇ। ਲਓ ਜੀ।
ਲਓ ਭਾਜੀ, ਇਹ ਵੀ ਚੋਣ ਕਿਤੇ ਇੱਕ ਨੰਬਰ ਦੀ ਹੋਊਗੀ, ਚੋ ਕੇ ਖੜੇ ਆਪਣੇ, ਠੀਕ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦਾ 74,000 ਜੀ।
ਅੱਛਾ।
ਇਹਦੀ ਚਾਰ ਛੱਡਾਂਗੇ, 70 ਦੀ ਝੋਟੀ ਦੇ ਦਾਂਗੇ ਭਾਜੀ।
ਹੋਰ ਕਰੀਏ ਮਾਣ ਤਾਣ ਇਹਦਾ।
1000 ਛੱਡ ਦਈਏ।
2000 ਛੱਡ ਦਈਏ।
70 ਚੋਂ 2000 ਦਈਏ।
ਹਾਂਜੀ।
ਕੋਈ ਗੱਲ ਨਹੀਂ ਭਾਜੀ, 1000 ਹੋਰ ਛੱਡ ਦਾਂਗੇ, 67 ਦੀ ਦੇ ਦਾਂਗੇ।
67,000 ਦੀ।
67,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ।
ਬਾਕੀ ਚਲੋ ਮੌਕੇ ਤੇ ਕਰ ਦਾਂਗੇ।
ਬਾਕੀ ਭਾਜੀ ਕੋਈ ਗੱਲ ਨਹੀਂ, ਕਰ ਦਾਂਗੇ ਮੌਕੇ ਤੇ ਥੋੜੀ ਬਹੁਤੀ ਛੋਟ ਛੱਪਾ।
ਠੀਕ ਹੈ ਜੀ।
ਹਾਂਜੀ, 67 ਦੀ ਭਾਜੀ ਇਕੱਠੀ ਦੇ ਦਾਂਗੇ।
ਠੀਕ ਹੈ ਜੀ।
ਥਣ ਹਵਾਨੇ ਸੋਹਣੀ ਹੈ ਬਾਕੀ। ਆਹ ਭਾਜੀ ਬੱਚੇ ਤੋਂ ਬਿਨਾਂ ਆ ਗਈ ਜੀ।
ਇਹ ਬੱਚੇ ਤੋਂ ਬਿਨਾਂ ਹੀ ਹੈ ਹਨਾ।
ਹਾਂਜੀ, ਇਹ ਦੂਜਾ ਸੂਆ ਜੀ ਭਾਜੀ।
ਆਹ ਦੇਖ ਸਕਦੇ ਜੀ।
ਭਾਜੀ ਦੁੱਧ ਇਹਦੇ ਕੋ ਜਿਹੜਾ ਹੈਗਾ ਨਾ, ਭਾਵੇਂ ਕਹਿਣ ਨੂੰ 6 ਕਿਲੋ ਕਹਿ ਦਈਏ ਤੇ 5 ਕਿਲੋ ਹੋ ਜਾਊਗਾ ਭਾਜੀ।
ਹਾਂਜੀ। ਹਾਂਜੀ। ਅੱਛਾ।
5 ਕਿਲੋ ਤੋਂ ਗਲਾਸੀ ਭਾਅ ਘੱਟ ਹੀ ਸਕਦਾ ਹੈ, ਵੱਧ ਨਹੀਂ ਸਕਦਾ, 4.5 ਕਿਲੋ ਵੀ ਲਾਵੇ।
ਤੋਰੋ ਹਾਂ ਫਿਰ।
ਹਾਂਜੀ। ਬਾਕੀ ਭਾਜੀ ਇਹ ਮੈਂ ਸਾਂਭਣ ਸੁੰਮਣ ਵਾਲੀ ਦਿਹਾੜੀ ਮੈਂ ਚੱਲ ਪਾ ਦਿੰਦੇ, ਕੋਈ ਗੱਲ ਨਹੀਂ, ਜੇ ਵਿਕਦੀ ਉਹ ਠੀਕ ਹੈ, ਨਾ ਵਿਕੂ ਤੇ ਕੋਈ ਗੱਲ ਨਹੀਂ, ਅਗਲੀ ਵੀਡੀਓ ਤੁਹਾਨੂੰ 6-7 ਕਿਲੋ ਦੁੱਧ ਕਰਕੇ ਵੇਚਾਂਗੇ।
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਸਰ। ਹਾਂਜੀ।
ਕਾਲੀ ਮੱਝ ਨੇ ਭਾਜੀ, ਉਹ ਵੀਰ ਆਂਦੇ ਵੀ ਇਹਨੂੰ 1 ਮਹੀਨਾ ਤੇ ਅੱਜ 8 ਦਿਨ ਹੋ ਗਏ ਬਣੀ ਨੂੰ, ਜੇ ਕਿਸੇ ਦੇ ਕਰਮਾਂ ਨੂੰ ਨਿਕਲ ਆਏ।
ਇਹ ਆ ਵੀ ਚਲੋ ਠੀਕ ਆ।
ਬਾਕੀ ਝੋਟੀ ਬੜੀ ਸੋਹਣੀ ਜੀ।
ਕੱਦ ਕਾਠ ਪੱਖੋਂ ਚੰਗੀ ਜਵਾਨ ਆ ਉਤਰਾ।
ਮੈਂ ਨਾ ਭਾਜੀ ਝੋਟੀ ਬੜੀ
ਇਹ ਆ ਵੀ ਥੋੜੀ ਜਿਹੀ ਸਾਂਭੀ ਘੱਟ ਆ।
ਆ ਉਹ ਪਿੱਛੇ ਬਣੇ ਚੱਲਦੀ ਆ। ਲੈ
ਲੈ ਜਾਓ ਵੀਰ ਜੀ। ਕੋਈ ਨਹੀਂ, ਬੰਦ ਦੋ।
ਭਾਜੀ ਪੂਛ ਵੀ ਵੇਖ ਲਓ ਕਾਲੀ ਇਹਦੀ, ਐ ਕਾਲੀ ਬੰਬ ਝੋਟੀ ਇਹਦੀ।
ਕੱਦ ਕਾਠ ਇਹਦਾ ਸਾਰੀਆਂ ਨੇ ਉੱਚਾ ਤਰ੍ਹਾਂ।
ਭਾਜੀ ਚਵਾਕ ਦੇ ਇਹਨੂੰ ਵੀ ਲੱਗਾ ਹੋਊ ਵੀ ਬਹੁਤਾ ਆਇਆ ਹੋਊਗਾ।
ਥਣ ਇਹਦੇ ਕੋਲ ਵੀ ਚੰਗੇ ਲੱਗੇ।
ਪੋਲੀ ਰੂ
ਇਹ ਵੀ ਪਹਾੜਾ ਪਾ ਕੇ ਜਿਹੜਾ ਵਾ ਕੋਈ ਚੋ ਲੇ ਹਨਾ।
ਪਹਾੜਾ ਪਾ ਕੇ ਭਾਜੀ ਚੋਲੀ ਦੀ ਢਾਈ ਡੰਗ ਟੀਕਾ ਵੀ ਲਵਾ ਸਕਦੀ ਹੈ, ਰਾਤੀ ਦੇ ਆਪਣੇ ਕੋਲ ਆਈ ਆ। ਥੱਲੇ ਵੇਖੋ ਕਿੱਡੀ ਸਾਫ਼ ਆ।
ਠੀਕ ਆ। ਤੇ ਇਹਦੀ ਜਾਨ ਬਚਾਉਣ ਵਾਲੀ ਗੱਲ ਕਰੀਏ ਫਿਰ।
ਚਲੋ ਜਾਨ ਬਚਾਉਣ ਵਾਲੀ ਕਰ ਦਿੰਨੇ ਭਾਜੀ।
ਕਿੰਨੀ ਕੁ?
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ, ਜੇ ਤੇ ਦਿਹਾੜੀ ਸਾਂਭ ਲਈ ਫਿਰ ਤੇ 52 53 ਦੀ ਵੇਚ ਦੇਣੀ ਹੈ।
ਹਾਂਜੀ।
ਹੁਣ 50 ਚ ਭਾਜੀ ਤਿੰਨ ਛੱਡ ਦਈਏ, 47,000 ਦੀ ਝੋਟੀ ਦੇ ਦਾਂਗੇ ਤੇ ਪਹੁੰਚ ਇਹਦੀ ਕਰਾਂਗੇ ਵੱਖਰੀ।
ਅੱਛਾ।
47,000 ਦੇ ਵਿੱਚ।
45,000 ਦੀ ਦੇ ਦਈਏ, ਕੁਛ ਨਹੀਂ ਹੁੰਦਾ।
45 ਚ ਭਾਜੀ ਫਿਰ ਪਹੁੰਚ ਨਾ ਕਰੀਏ ਕਿ ਕਰ ਦਈਏ?
ਅੱਛਾ, ਕਰ ਦਈਏ ਪਹੁੰਚ ਹੀ।
ਚਲੋ ਕਰ ਦਾਂਗੇ ਭਾਜੀ। ਇਹਦੀ ਭਾਜੀ ਕੱਲੀ ਦੀ ਪਹੁੰਚ ਕਰਨੀ ਆ।
ਪਹੁੰਚ ਕਿੱਥੋਂ ਤੱਕ?
ਮੈਂ ਨਾ ਭਾਜੀ ਜਿੱਥੇ ਕੋਈ ਖੜੂਗਾ।
ਪੰਜਾਬ ਦੇ ਵਿੱਚ ਵਿੱਚ?
ਹਾਂਜੀ, ਪੰਜਾਬ ਦੇ ਵਿੱਚ ਵਿੱਚ।
ਅੱਛਾ।
ਹਾਂਜੀ।
ਠੀਕ ਆ।
ਕੋਈ ਗੱਲ ਨਹੀਂ ਭਾਜੀ, 1000 ਹੋਰ ਛੱਡ ਦਾਂਗੇ।
ਅੱਛਾ, 44।
44,000 ਦੀ ਝੋਟੀ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ, ਵੇਖੋ ਫਿਰ ਝੋਟੀ ਕਿੱਦਾਂ ਦੀ।
ਤੇ ਬਾਕੀ ਚਲੋ ਕੋਈ ਆਪਣੀ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਪਸ਼ੂ ਖਰੀਦੇ ਜੀ।
ਤਸੱਲੀ ਭਾਜੀ ਕਰਕੇ ਖੜੇ ਕੋਈ ਆਪਣੇ ਡੰਗਰਾਂ ਦੀ। ਇੱਥੇ।